ਲੱਤਾਂ ਰਹਿ ਗਈਆਂ ਪਾਕਿਸਤਾਨ, ਸਿਰ ਦੇ ਦਿੱਤਾ ਹਰਿਆਣੇ ਨੂੰ। ਇੱਕ ਬਾਂਹ ਵੱਢ ਹਿਮਾਚਲ ਲੈ ਗਿਆ, ਵੰਡਿਆ ਕਿਵੇਂ ਨਿਮਾਣੇ ਨੂੰ। ਨਕਸ਼ੇ ਉੱਤੇ ਵੇਖ ਕੇ ਰੋ ਪਿਆ ਮੈਂ ਪੰਜਾਬ ਪੁਰਾਣੇ ਨੂੰ। ਮੱਖਣ ਬਰਾੜ ਆਪਣੀ ਕਲਮ ਤੋਂ ਗੱਲ ਕਰਦਾ, ਬੁਲਾਰੇ ਆਪੋ ਆਪਣੇ ਅੰਦਾਜ਼ ਦੇ ਨਾਲ ਗੱਲ ਕਰਦੇ ਇਹਨਾਂ ਖੇਡ ਮੈਦਾਨਾਂ ਦੇ ਅੰਦਰ। ਲਓ ਕਬੱਡੀ ਪਾਉਣ ਦੇ ਵਾਸਤੇ ਰਵੀ ਹਰਿਆਣੇ ਵਾਲਾ ਮੈਦਾਨ ਦੇ ਅੰਦਰ ਵਧਦਾ ਹੋਇਆ ਖਿਡਾਰੀ। ਅਰਸ਼ ਵਰਗੇ ਦੁਨੀਆ ਦੇ ਮੰਨੇ ਪਰਮੰਨੇ ਕਬੱਡੀ ਖਿਡਾਰੀ, ਗੋਪੀ ਵਰਗੇ, ਆਓ ਕੁਲਵੀਰ ਵਰਗੇ, ਮਨੀ ਵਰਗੇ ਨੌਜਵਾਨ। ਲਓ ਚੋਹਲਾ ਸਾਹਿਬ ਵਾਲਾ ਇਹ ਹੈ ਅਰਸ਼, ਡੱਕ ਲੈਣ ਦੀ ਕੋਸ਼ਿਸ਼ ਕਰਦਾ, ਦੁਨੀਆ ਦੇ ਮੰਨੇ ਪਰਮੰਨੇ ਕਬੱਡੀ ਖਿਡਾਰੀਆਂ ਦੇ ਤੌਰ ਤੇ ਦੁਨੀਆ ਦੇ ਵਿੱਚ ਚੱਲਦਾ ਜ਼ਿਕਰ। ਜੇ ਛਾਤੀ ਵਿੱਚ ਬਲ ਹੋਵੇ, ਲੋਕੀ ਤਾਂ ਪੁੱਛਦੇ ਸਰਨਾਮਾ, ਹਰਜੀਤ ਬਰਾੜ ਜਿਹੇ ਵਿਰਲੇ ਪੁੱਤ ਜੰਮਦੀਆਂ ਮਾਵਾਂ। ਲਓ ਤਕੜਾ ਜੱਫਾ ਲਾ ਕੇ ਪੁਆਇੰਟ ਜੋੜਦਾ ਹੋਇਆ ਟੋਰਾਂਟੋ ਪੰਜਾਬੀ ਦੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ। ਅਗਲੀ ਕਬੱਡੀ ਪਾਉਣ ਦੇ ਲਈ ਗੁਰਪ੍ਰੀਤ ਦੇ ਏਰੀਏ ਦਾ ਪਹਿਲਾਂ। ਸਾਰੇ ਸਤਿਕਾਰਯੋਗ ਵੀਰਾਂ ਦਾ, ਸਾਰੀ ਪ੍ਰਬੰਧਕੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਅਗਲੀ ਕਬੱਡੀ ਮੈਦਾਨ ਦੇ ਵਿੱਚ।
ਮਲਕੀਤ ਧਮਤਾਨ ਸਾਹਿਬ ਦੀ ਧਰਤੀ ਦਾ ਗੱਭਰੂ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਕਿ ਗੋਲ ਜਿਹਾ ਦਾਇਰਾ ਦੋ ਹੰਦੇ ਵਿੱਚ ਇਸ ਦੇ, ਚੜ੍ਹ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ, ਕਿ ਜਾਈਏ ਬਲਿਹਾਰੇ ਜੀਹਨੇ ਕਾਢ ਇਹਦੀ ਕੱਢੀ ਆ, ਖੇਡਣੀ ਕਬੱਡੀ ਅਸਾਂ ਖੇਡਣੀ ਕਬੱਡੀ ਆ। ਚੋਹਲਾ ਸਾਹਿਬ ਦਾ ਸੁਖਮਨ ਅਰਸ਼ ਇਸ ਵੇਲੇ ਐਨ ਨੌਜਵਾਨ ਗੱਭਰੂ ਧਮਤਾਨ ਸਾਹਿਬ ਵਾਲੇ ਮਲਕੀਤ ਨੂੰ ਤਕੜਾ ਜੱਫਾ ਲਾ ਕੇ ਪੁਆਇੰਟ ਆ ਜਿਹੜਾ ਟੋਰਾਂਟੋ ਪੰਜਾਬੀ ਦੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਹੈਰੀ ਮੰਡੇਰ ਹੋਣਾਂ ਦਾ, ਹਰਮਨ ਕਾਲੜੇ ਹੋਣਾਂ ਦਾ ਧੰਨਵਾਦ। ਇਧਰ ਮੈਚ ਆ ਜਿਹੜਾ ਉਹ ਸਮਾਪਤ ਹੋ ਚੁੱਕਿਆ। ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਟੀਮ ਗਰਾਊਂਡ ਦੇ ਵਿੱਚ ਪੁੱਜ ਚੁੱਕੀ ਆ। ਸਾਡੀ ਬੇਨਤੀ ਆ ਜੀ।